ਹਾਂਜੀ, ਆਪਣੇ ਰਾਤ ਦਾ ਵਿਊ ਜਿਹੜਾ ਬੜਾ ਸੋਹਣਾ ਤੇ ਮਨਦਾਇਕ ਹੈਗਾ। ਦਿਖਾਉਂਦੇ ਆ ਜਾ ਕੇ ਅੰਬਰ ਅੰਦਰਲੇ ਪਾਸੇ ਜਾ ਕੇ ਆਪਾਂ ਦਰਬਾਰ ਸਾਹਿਬ। ਦੇਖੋ ਜੀ ਕਿੰਨੀ ਭੀੜ ਆ ਤੇ ਕਾਫੀ ਲੋਕ ਰਾਤ ਦੀ ਦੀਵਾਲੀ ਦੇਖਣ ਵਾਸਤੇ ਆਏ ਹੋਏ ਨੇ ਤੇ ਆਨੰਦ ਆ ਜੀ ਪੂਰਾ। ਰਾਤ ਦਾ ਜਿਹੜਾ ਵਿਊ ਆ ਬਹੁਤ ਬਿਊਟੀਫੁਲ ਤੇ ਬੜਾ ਸੋਹਣਾ ਲੱਗ ਰਿਹਾ। ਦਿਖਾਉਂਦੇ ਆ ਤੁਹਾਨੂੰ ਆਪਾਂ ਦਰਬਾਰ ਸਾਹਿਬ ਦੇ ਅੰਦਰ ਜਾ ਕੇ, ਤੇ ਜੋ ਆਤਿਸ਼ਬਾਜ਼ੀ ਪਟਾਕਾ ਜੋ ਚੱਲੇਗਾ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਇਸ ਵਲੌਗ ਰਾਹੀਂ। ਇਹ ਮਾਰਕੀਟ ਹੈ ਜੀ ਜਿਹੜੀ, ਦੇਖੋ ਲਗਭਗ ਜਿਹੜੀਆਂ ਦੁਕਾਨਾਂ ਨੇ ਇੱਥੇ ਦੀਆਂ ਸਾਰਿਆਂ ਦੇ ਉੱਪਰ ਇੱਕੋ ਤਰ੍ਹਾਂ ਦਾ ਕਲਰ ਕੀਤਾ ਹੋਇਆ ਤੇ ਦੁਕਾਨਾਂ ਦੇ ਉੱਪਰ ਬਾਹਰਲੀ ਸਾਈਡ ਤੇ ਜੋ ਦੁਕਾਨ ਦਾ ਨਾਮ ਲਿਖਿਆ ਹੋਇਆ ਉਹ ਵੀ ਇੱਕੋ ਡਿਜ਼ਾਈਨ ਦੇ ਅੰਦਰ ਬਣਿਆ ਹੋਇਆ। ਦੇਖੋ ਜੀ ਰਾਤ ਦਾ ਮਨਮੋਹਿਤ ਵਿਊ ਤੇ ਲੋਕ ਦੇਖੋ ਦੀਵਾਲੀ ਦੇਖਣ ਆਏ ਹੋਏ ਆ। ਗੁਰੂ ਦੇ ਸਿੰਘ ਜਾ ਰਹੇ ਨੇ, ਦੇਖੋ ਤੁਸੀਂ। ਆ ਦੇਖੋ ਜੀ ਗੋਰੇ ਵੀ ਆਏ ਹੋਏ ਨੇ ਦੀਵਾਲੀ ਦੇਖਣ ਵਾਸਤੇ। ਆ ਦੇਖੋ ਜੀ ਇਹ ਗੋਰੇ ਵੀ ਆਏ ਹੋਏ ਨੇ ਦੀਵਾਲੀ ਦੇਖਣ ਵਾਸਤੇ।
Happy Diwali.
Happy Diwali.
Thank you.
ਦੇਖੋ ਜੀ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ ਵੀ ਇੱਕੋ ਡਿਜ਼ਾਈਨ ਦੇ ਜੋ ਬੋਰਡ ਲੱਗੇ ਹੋਏ ਨੇ ਦੁਕਾਨਾਂ ਦੇ। ਦੋਸਤੋ ਅੱਜ ਕਾਰ ਪਾਰਕਿੰਗ ਵਗੈਰਾ ਵੀ ਜਿਹੜੀ ਪੂਰੀ ਫੁੱਲ ਹੈਗੀ ਆ ਤੇ ਗੱਡੀਆਂ ਖੜਾਉਣ ਦਾ ਜੋ ਪ੍ਰਬੰਧ ਆ ਪੁਲਿਸ ਨੇ ਅੱਛਾ ਕੀਤਾ ਹੋਇਆ, ਚੰਗਾ ਕੀਤਾ ਹੋਇਆ। ਬਾਹਰ ਜੋ ਪਾਰਕਿੰਗ ਵਾਲੀ ਜਗ੍ਹਾ ਹੈਗੀ ਆ ਉੱਥੇ ਤੁਸੀਂ ਆਪਣੀਆਂ ਗੱਡੀਆਂ ਖੜਾ ਸਕਦੇ ਹੋ। ਇਹ ਦੇਖ ਸਕਦੇ ਹੋ ਜੀ, ਇਹ ਸਾਰਾ ਵਿਊ ਦਿਖਾਇਆ ਜਲਿਆਂ ਵਾਲੇ ਬਾਗ ਦਾ, ਜੋ ਲੋਕ ਸ਼ਹੀਦ ਹੋਏ ਨੇ ਇੱਥੇ, ਇਹ ਉਹਨਾਂ ਦੀ ਜਿਉਂਦਾ ਜਾਗਦੀ ਤਸਵੀਰ ਬਣਾਈ ਹੋਈ ਹੈ ਜੀ ਇੱਥੇ। ਆਹ ਸਾਹਮਣੇ ਦੇਖੋ ਜੀ ਜਲਿਆਂ ਵਾਲਾ ਬਾਗ ਹੈ ਜੀ। ਰਾਤ ਦੇ ਸਮੇਂ ਕਰਕੇ ਬੰਦ ਆ, ਨਹੀਂ ਤਾਂ ਤੁਹਾਨੂੰ ਆਪਾਂ ਇਹ ਵੀ ਐਕਸਪਲੋਰ ਕਰਦੇ, ਅੰਦਰ ਜਾ ਕੇ ਦਿਖਾਉਂਦੇ ਤੁਹਾਨੂੰ। ਤੇ ਹੁਣ ਇਹ ਇਸ ਟਾਈਮ ਬੰਦ ਕੀਤਾ ਹੋਇਆ ਰਾਤ ਦੇ ਸਮੇਂ ਕਰਕੇ। ਦੇਖੋ ਜੀ ਰਾਤ ਦਾ ਨਜ਼ਾਰਾ, ਲਾਈਟਿੰਗ ਵਗੈਰਾ ਦਾ ਵੀ ਕਾਫੀ ਪ੍ਰਬੰਧ ਕੀਤਾ ਹੋਇਆ।
ਤੇ ਦੀਵਾਲੀ ਅੰਮ੍ਰਿਤਸਰ ਦੀ ਮਸ਼ਹੂਰ ਹੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਕਿਹਾ ਜਾਂਦਾ ਹੈਗਾ ਕਿ ਦੀਵਾਲੀ ਅੰਮ੍ਰਿਤਸਰ ਦੀ, ਰੋਟੀ ਦਾਲ ਘਰ ਦੀ ਤੇ ਦੀਵਾਲੀ ਅੰਮ੍ਰਿਤਸਰ ਦੀ। ਬੜੀ ਇਹ ਜਿਹੜੀ ਕਹਾਵਤ ਹੈ ਮਨਸੂ ਮਸ਼ਹੂਰ ਹੈਗੀ ਹੈ ਜੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ ਦਰਬਾਰ ਸਾਹਿਬ ਅੰਮ੍ਰਿਤਸਰ। ਦੇਖੋ ਗੋਲਡਨ ਹੀ ਗੋਲਡਨ ਲੱਗ ਰਿਹਾ ਸਾਰਾ। ਤੇ ਇਸ ਤੇ ਇਹਨੂੰ ਆਪਣੇ ਇੰਗਲਿਸ਼ ਦੇ ਵਿੱਚ ਗੋਲਡਨ ਟੈਂਪਲ ਹੀ ਕਿਹਾ ਜਾਂਦਾ। ਆ ਖੜੇ ਨੇ ਜੀ ਮੋਹਿਤ ਤੇ ਆਪਣੇ ਮਾਈਕਲ।
ਮਾਤਾ ਜੀ ਕਿੱਥੇ ਕਿ
ਦੁਨੀਆ ਦੇ ਵਿੱਚ ਹੀ ਮਸ਼ਹੂਰ ਹੈਗਾ ਜੀ ਗੋਲਡਨ ਟੈਂਪਲ। ਇੱਥੇ ਪ੍ਰਾਚੀਨ ਸ਼੍ਰੀ ਸ਼ਨੀ ਮੰਦਰ ਅੰਦਰ ਬਣਿਆ ਹੋਇਆ। ਇਹ ਵੀ ਸਥਾਪਨਾ ਸਤਾਰਾਂ ਸੌ ਇਕਾਹਠ ਦੀ ਆ, ਦੇਖ ਸਕਦੇ ਹੋ ਤੁਸੀਂ। ਸਾਹਮਣਲਾ ਵਿਊ ਦੇਖ ਸਕਦੇ ਹੋ ਜੀ ਤੁਸੀਂ ਗੋਲਡਨ ਟੈਂਪਲ ਦਾ।
ਚਲੋ ਚਲੋ ਪਹਿਲਾਂ ਜੁੱਤੀਆਂ ਲਾਈਏ।
ਇਹ ਵੀ ਦੇਖ ਸਕਦੇ ਹੋ ਜੀ ਵਿਊ ਰਾਤ ਦਾ, ਬਹੁਤ ਹੀ ਵਧੀਆ ਲੱਗਦਾ ਤੇ ਸੋਹਣਾ ਲੱਗਦਾ ਜੀ। ਦੇਖੋ ਜੀ ਕਿੰਨੀ ਭੀੜ ਤੇ ਲੋਕਾਂ ਦੀ ਜੋ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਏ ਨੇ। ਪਾਣੀ ਦਾ ਪ੍ਰਬੰਧ ਚੌਵੀ ਘੰਟੇ ਚੱਲਦਾ ਰਹਿੰਦਾ ਜੀ ਇੱਥੇ। ਦੇਖੋ ਜੀ ਇਹ ਹੈਗਾ ਜੀ ਫ੍ਰੀ ਜੋੜਾ ਘਰ। ਤੁਸੀਂ ਆਪਣੇ ਇੱਥੇ ਜੋ ਵੀ ਜੁੱਤੇ ਵਗੈਰਾ ਸ਼ੂਜ਼ ਇੱਥੇ ਜਮ੍ਹਾਂ ਕਰਵਾ ਸਕਦੇ ਹੋ ਪਹਿਲਾਂ ਆ ਕੇ। ਆਪਣਾ ਸਮਾਨ ਵੀ ਇੱਥੇ ਤੁਸੀਂ ਗਠੜੀ ਘਰ ਵੀ ਆ। ਦੇਖੋ ਜੀ ਰਾਤ ਦਾ ਵਿਊ।
ਡੈਡੀ ਅੰਦਰੋਂ ਸ਼ਾਟ ਲੈ ਲਓ, ਹੁਣ ਇੱਥੋਂ ਕੀ ਲੈਣਾ ਸ਼ਾਟ?
ਮਾੜੇ ਜਿਹਾ ਇਹੀ ਤਾਂ। ਸਭ ਤੋਂ ਪਹਿਲਾਂ ਤੁਸੀਂ ਆਪਣੇ ਇੱਥੇ ਹੈਂਡ ਵਾਸ਼ ਕਰ ਸਕਦੇ ਹੋ। ਦੇਖੋ ਜੀ ਪਹਿਲਾਂ ਦੇਖੋ ਜੀ ਰਾਤ ਦਾ ਵਿਊ ਦੇਖੋ।
इधर उधर हो गए।
ਸਾਹਮਣੇ ਕਰਕੇ ਲੰਗਰ ਹਾਲ ਆ ਜੀ। ਦੇਖੋ ਜੀ, ਦੀਪਮਾਲਾ ਹੋ ਰਹੀ ਆ,
ਮੰਮੀ।
ਆਨੰਦ ਆ ਰਿਹਾ ਜੀ ਕਾਫੀ। ਬਿਊਟੀਫੁਲ ਦ੍ਰਿਸ਼ ਹੈ ਰਾਤ ਦਾ।
मैं तो बैठी रही थी, बैठ जाओ आराम से। खाली किस बात की?
ਦੇਖੋ ਜੀ, ਰਾਤ ਦੀ ਵਾਤਾਵਰਨ ਵਿਊ ਦੇਖੋ ਜੀ, ਜਗ ਜਗਮਗ ਕਰ ਰਿਹਾ। ਦੇਖੋ ਜੀ, ਦੀਪਮਾਲਾ, ਲਾਈਟਿੰਗ। ਦੇਖੋ ਜੀ, ਲੋਕਾਂ ਦਾ ਇਕੱਠ ਦੀਵਾਲੀ ਦੇ ਉੱਤੇ, ਸਾਰੇ ਲੋਕ ਦੀਵਾਲੀ ਦੇਖਣ ਆਏ ਹੋਏ ਨੇ ਜੀ। ਆਹ ਜਿਹੜੀ ਹੈਗੀ ਬੇਰੀ ਜੀ, ਇਹਦਾ ਵੀ ਇੱਕ ਦੁੱਖ ਭੰਜਨੀ ਬੇਰੀ ਦਾ ਇਹਦਾ ਨਾਮ ਆ। ਇਹਦਾ ਇੱਕ ਵੱਖਰਾ ਇਤਿਹਾਸ ਆ ਜੀ। ਇਹਦੇ ਥੱਲੇ ਹੀ ਆਪਣੇ ਪਿੰਗਲੇ ਨੇ ਬੈਠ ਕੇ ਆਪਣੇ ਸੇਵਾ ਕੀਤੀ ਸੀਗੀ ਤੇ ਜਿਹੜੇ ਚਿੱਟੇ ਕਾਂ ਹੋ ਹੋ ਕੇ ਨਿਕਲਦੇ ਸੀ, ਉਹ ਇਸ ਬੇਰੀ ਦੇ ਥੱਲੇ ਕਾਲੇ ਕਾਂ ਚਿੱਟੇ ਹੋ ਕੇ ਨਿਕਲਦੇ ਸਨ। ਉਹ ਇਸ ਬੇਰੀ ਦਾ ਹੀ ਇਤਿਹਾਸ ਆ ਜੀ। ਇਸ ਬੇਰੀ ਦੀ ਵੀ ਕਾਫੀ ਮਾਨਤਾ ਜੀ, ਕਾਫੀ ਸਦੀਆਂ ਇਹਨੂੰ ਹੋ ਚੁੱਕੀ ਆ ਇਸ ਬੇਰੀ ਨੂੰ। ਲੋਕ ਦੂਰੋਂ ਦੂਰੋਂ ਬੇਰੀ ਦੇ, ਦੁੱਖ ਭੰਜਨੀ ਬੇਰੀ ਦੇ ਦਰਸ਼ਨ ਕਰਨ ਆਉਂਦੇ ਨੇ। ਸਤਿ ਸ਼੍ਰੀ ਅਕਾਲ ਜੀ।
ਇਹ ਹੈ ਜੀ ਗੁਰੂ ਸ੍ਰੀ ਦੁੱਖ ਇਹ ਹੈਗਾ ਜੀ ਲੰਗਰ ਹਾਲ, ਇੱਧਰ ਸਾਹਮਣੇ ਜਾ ਕੇ। ਦੇਖੋ ਜੀ, ਪਿੱਛੋਂ ਵੀ ਦੇਖ ਸਕਦੇ ਹੋ ਵਿਊ, ਬੜਾ ਵਧੀਆ ਜੀ। ਇਹ ਆ ਗਿਆ ਜੀ ਲੰਗਰ ਹਾਲ। ਆਪਾਂ ਨੂੰ ਇੱਥੇ ਲਾਈਨ 'ਚ ਲੱਗ ਕੇ ਜਾਣਾ ਪਊ ਜੀ ਲੰਗਰ ਛਕਣ ਵਾਸਤੇ। ਦੇਖੋ ਜੀ ਲੰਗਰ ਹਾਲ। ਹਰ ਟਾਈਮ ਚੌਵੀ ਘੰਟੇ ਇੱਥੇ ਲੰਗਰ ਚੱਲਦਾ ਰਹਿੰਦਾ ਜੀ। ਅਸੀਂ ਵੀ ਲੰਗਰ ਛਕ ਰਹੇ ਹਾਂ ਜੀ।